ਹਾਂਜੀ, ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਸੋਨਾਮੋਤੀ ਕਣਕ ਸਾਰਿਆਂ ਨੂੰ ਪਤਾ ਆਪਾਂ ਬੀਜੀ ਸੀਗੀ ਇਹ 15 ਨਵੰਬਰ ਨੂੰ ਤੇ ਇਹਨੂੰ ਪਾਣੀ ਲਾਇਆ ਸੀ ਆਪਾਂ 12 ਜਨਵਰੀ ਨੂੰ। 12 ਜਨਵਰੀ ਤੋਂ ਬਾਅਦ ਕੋਈ ਖਾਦ ਨਹੀਂ ਪਾਈ, ਕੋਈ ਪਹਿਲਾਂ ਖਾਦ ਨਹੀਂ ਪਾਈ ਆਪਾਂ, DAP ਵੀ ਨਾਲ ਨਹੀਂ ਪਾਈ। ਫਿਰ ਵੀ ਤੁਸੀਂ ਦੇਖੋ ਕਿੰਨੀ ਸੋਹਣੀ ਕਣਕ ਖੜ੍ਹੀ ਹੈ। ਤੇ ਆਹ ਖੁੱਲ੍ਹੇ ਪਾੜੇ ਦੀ ਕਣਕ ਆ, ਮਤਲਬ ਇੱਕ ਪੋਰ ਆਪਾਂ ਬੰਦ ਕਰੀ ਹੋਈ ਸੀ ਤੇ ਦੂਸਰੇ ਪਾਸੇ ਸਾਰੀਆਂ ਪੋਰਾਂ ਖੋਲ੍ਹ ਕੇ ਆਪਾਂ ਕਣਕ ਬੀਜੀ ਆ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਇਹਦੀ ਟਿਲਰਿੰਗ ਬਹੁਤ ਘੱਟ ਹੈ ਜੀ। ਜਿਹੜੀਆਂ ਪੋਰਾਂ ਆਪਾਂ ਸਾਰੀਆਂ ਖੋਲ੍ਹਤੀਆਂ, ਉੱਥੇ ਟਿਲਰਿੰਗ ਦੇਖੋ ਤੁਸੀਂ ਕਣਕ ਦੀ, ਕਿੰਨੀ ਘੱਟ ਟਿਲਰਿੰਗ ਹੈ, ਮਤਲਬ ਸ਼ਾਖਾ ਬਹੁਤ ਘੱਟ ਨੇ। ਤੇ ਜਿਹੜੀ ਆਪਾਂ ਪੋਰ ਬੰਦ ਕਰਕੇ ਬੀਜੀ ਹੋਈ ਹੈ, ਉਹ ਕਣਕ ਐਂ ਲੱਗਦਾ ਵੀ ਇਹ ਵੈਰਾਈਟੀ ਹੈ ਹੀ ਨਹੀਂ ਉਹਦੇ ਨਾਲ ਦੀ, ਇੰਨਾ ਫਰਕ ਹੈ ਇਹਦਾ ਟਿਲਰਿੰਗ ਦਾ। ਆਹ ਦੇਖੋ ਤੁਸੀਂ ਕਿੰਨੀਆਂ ਸ਼ਾਖਾ ਕੱਢੀਆਂ ਇਹਨਾਂ ਨੇ ਤੇ ਕਣਕ ਉੱਚੀ ਵੀ ਹੈ ਪੂਰੀ। ਟਿਲਰਿੰਗ ਬਹੁਤ ਸੋਹਣੀ ਹੈ ਕਣਕ ਦੀ। ਬਾਕੀ ਬਈ ਇੱਕ ਆਹ ਜ਼ਰੂਰ ਦੱਸਿਓ ਵੀ ਆਹ ਜੜ੍ਹਾਂ ਕਣਕ ਦੀਆਂ ਜਾਂ ਕੀ ਸਿਸਟਮ ਹੈ ਵਿੱਚ, ਜਿਹੜੀਆਂ ਆਹ ਚਿੱਟੀ ਚਿੱਟੀਆਂ ਦਿਖਦੀਆਂ ਨੇ, ਆਹ ਕਿੰਨੀ ਜ਼ਿਆਦਾ ਦਿਖਦੀਆਂ ਨੇ ਵਿੱਚ। ਬਾਕੀ ਬਈ ਪਾਣੀ ਤੋਂ ਬਾਅਦ ਕਣਕ ਦਬੀ ਨਹੀਂ ਜਮਾਂ ਹੀ, ਨਾ ਕੋਈ ਆਪਾਂ ਯੂਰੀਆ ਦਿੱਤਾ ਇਹਨੂੰ, ਕੁਛ ਵੀ ਨਹੀਂ ਪਾਇਆ ਇਹਦੇ 'ਚ। ਕਣਕ ਦੀ ਹੈਲਥ ਦੇਖੋ ਕਿੰਨੀ ਵਧੀਆ। ਜੇ ਕਿਤੇ ਕੱਲਾ ਬੂਟਾ ਤੁਹਾਨੂੰ ਦਿਖਾਵਾਂ, ਕੱਲਾ ਰਹਿ ਗਿਆ ਇੱਥੇ, ਉਹਦੀ ਟਿਲਰਿੰਗ ਇੰਨੀ ਜ਼ਿਆਦਾ ਹੈ। ਆਹ ਦੇਖੋ, ਆਹ ਕੱਲਾ ਬੂਟਾ, ਕਿੰਨੀਆਂ ਜ਼ਿਆਦਾ ਸ਼ਾਖਾਂ ਇਹਦੇ। ਘਰੇ ਖਾਣ ਵਾਸਤੇ ਬੀਜਦੇ ਹਾਂ ਆਪਾਂ। ਬਾਕੀ ਜੇ ਕਿਸੇ ਵੀਰ ਨੂੰ ਲੋੜ ਹੋਏ ਬੀਜ ਦੀ ਤਾਂ ਆਪਾਂ ਦੇ ਵੀ ਦੇਵਾਂਗੇ, ਕੋਈ ਨਹੀਂ, ਅਪ੍ਰੈਲ 'ਚ ਆਪਣੇ ਨਾਲ ਸੰਪਰਕ ਕਰ ਲਿਓ। ਦੱਸਿਓ ਬਾਈ ਵੀ ਕਣਕ ਆਪਣੀ ਕਿਵੇਂ ਖੜ੍ਹੀ ਹੈ। ਧੰਨਵਾਦ ਜੀ। ਬਾਕੀ ਪੇਜ ਨੂੰ ਸਬਸਕ੍ਰਾਈਬ ਕਰ ਲਓ ਵਧੀਆ ਵੀਡੀਓ ਦੇਖਣ ਲਈ। ਧੰਨਵਾਦ ਜੀ।